ਲੈ ਮਿੱਤਰੋ, ਮੂਹਰਲੇ ਟਾਇਰ ਤਾਂ ਜਮਾਂ ਹੀ ਨਵੇਂ ਨੇ, ਕੁੱਲ ਮਿਲਾ ਕੇ ਟਰੈਕਟਰ ਹੀ ਨਵਾਂ, ਕਿਉਂਕਿ 6510 ਲਿਆਂਦਾ ਨਿਊ ਹਾਲੈਂਡ। ਨਵਾਂ ਤਾਂ ਟਰੈਕਟਰ ਇਹ ਐਂ ਹੁੰਦਾ ਕਿਉਂਕਿ ਇਹ ਟਰੈਕਟਰ ਤੋਂ ਬਾਹਲੇ ਸੱਜਣ ਕੰਮ ਹੀ ਨਹੀਂ ਲੈ ਸਕਦੇ। ਇਹਦੀ ਇੰਨੀ ਕੁ ਹਾਰਸ ਪਾਵਰ ਹੈ, ਇਹਦੀ ਸੱਜਣਾਂ ਨੂੰ ਲੋੜ ਹੀ ਨਹੀਂ ਪੈਂਦੀ, ਅੰਨਾ ਜ਼ੋਰ ਹੁੰਦਾ ਇਹਦੇ ਵਿੱਚ। ਤੇ ਆਹ ਦੇ ਕਨੋਪੀ ਕਨੂਪੀ ਲੱਗੀ ਹੋਈ ਹੈ, ਡੈਕ ਪੂਰਾ ਘੈਂਟ ਲੱਗਿਆ ਹੋਇਆ, ਮਗਰਲੇ ਟਾਇਰ ਰੇਡੀਅਲ ਨੇ ਬਈ, ਹਨਾ?
ਹਾਂਜੀ।
ਬਈ ਮਾਡਲ ਦੱਸ ਪਹਿਲਾਂ ਕਿੰਨਾ ਹੈ?
ਮਾਡਲ 2020 ਆ, ਕਾਪੀ 23 ਦੀ ਹੈ।
ਕਾਪੀ 23 ਚ ਬਣੀ ਹੋਈ ਹੈ, 2020 ਮਾਡਲ ਆ, 4 ਵੀਲ ਡਰਾਈਵ ਦੇ ਵਿੱਚ ਹੈ।
ਨਾਨ CRD ਆ।
ਨਾਨ CRD ਆ, 65 ਹਾਰਸ ਪਾਵਰ ਦਾ ਟਰੈਕਟਰ ਹੈ।
ਹਾਂਜੀ।
ਧਰਮੇ ਕੰਡੀਸ਼ਨ ਦਾ ਚੈੱਕ ਕਰਵਾ ਦੇ ਬਈ, ਇੱਧਰਲੇ ਪਾਸੇ ਵੀ ਆ ਜਾ, ਹੁੱਕ ਅੱਕ ਦਿਖਾ ਦੇ, ਚਾਹੇ ਇੱਥੋਂ ਹੁੱਕ ਕੱਢ ਕੇ ਤੇ ਉਰੇ ਲੈ ਜਾਓ, ਇੰਨੀ ਉੱਚੀ ਹੋ ਜਾਂਦੀ ਹੈ।
ਹਾਂਜੀ।
ਹੈਂ?
ਫੁੱਲ ਐਡਜਸਟੇਬਲ।
ਹਾਂ, ਆਹ ਦੇਖੋ, ਆ ਸਾਰੀ ਲਿੰਕਾਂ ਲੁੰਕਾਂ ਚੈੱਕ ਕਰਵਾ ਇਹਦੀਆਂ, ਹੱਡਾ ਪਰ ਦਾ ਟਰੈਕਟਰ ਪੂਰਾ ਮਜ਼ਬੂਤ ਆ ਇਹ ਬਈ, 20 ਮਾਡਲ ਹੈ।
ਹਾਂਜੀ।
ਇਹਦਾ ਮੈਨੂੰ ਐਂ ਦੱਸ ਨੰਬਰ ਕਿੱਥੋਂ ਦਾ? ਸਕਾਈ ਵਾਚ ਦੇ ਵਿੱਚ ਆ ਜਾਂਦਾ, ਤੁਸੀਂ ਘਰੇ ਬੈਠੇ ਨੂੰ ਪਤਾ ਲੱਗ ਜੂ ਵੀ ਸਾਡਾ ਟਰੈਕਟਰ ਕਿੱਥੇ ਫਿਰਦਾ, ਕਿੰਨੇ ਦੀ ਸਪੀਡ ਤੇ ਫਿਰਦਾ, ਸਟਾਰਟ ਆ ਜਾਂ ਬੰਦ ਹੈ।
ਹਾਂਜੀ।
ਉਹਦੇ ਵਿੱਚ ਮਗਲੈਲ ਤਾਂ ਨਹੀਂ ਘਟਿਆ, ਪਾਣੀ ਤਾਂ ਨਹੀਂ ਘਟਿਆ, ਸਾਰਾ ਕੁਝ ਹੀ ਦੱਸ ਦਿੰਦਾ ਹੁੰਦਾ।
ਸਟਾਰਟ ਹੁੰਦਾ, ਬੰਦ ਹੁੰਦਾ, ਮੈਸੇਜ ਆ ਜਾਂਦਾ।
ਮੈਸੇਜ ਆ ਜਾਂਦਾ ਨਾਲ ਦੀ ਨਾਲ। ਬਈ ਇਹਦਾ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਬਾਹਰਲਾ ਪੰਜਾਬ ਨੰਬਰ ਲਵਾ ਕੇ ਦੇਵਾਂਗੇ ਆਪਾਂ।
ਲਵਾ ਕੇ ਦੇਣਾ। ਕਿੰਨੇ ਚ ਦੇਣਾ?
9.5 ਲੱਖ ਰੁਪਏ ਦੇ ਦਾਂਗੇ।
9.5 ਲੱਖ ਦੇ ਵਿੱਚ ਟੈਂਕੀ ਤੇਲ ਦੀ ਭਰਾ ਕੇ ਦੇ ਦੋਗੇ?
ਭਰਾ ਕੇ, 65 HP ਦਾ ਬਿਨਾਂ CRD ਤੋਂ ਨਵਾਂ ਬੰਦ ਆ।
ਚੱਕੋ ਮਿੱਤਰੋ, ਨਵਾਂ ਤਾਂ ਇਹ ਆਉਂਦਾ ਹੀ ਨਹੀਂ। ਆਹ ਟਰੈਕਟਰ ਖੜਾ ਭਦੌੜ ਦੇ ਏਰੀਏ ਦੇ ਵਿੱਚ ਖੜਾ, ਤਲਵੰਡੀ ਬੀਹਲੀ ਪਿੰਡ ਦੇ ਵਿੱਚ ਖੜਾ, ਬਾਈ ਜੋਬਨ ਦੇ ਘਰੇ ਖੜਾ, ਨੰਬਰ ਕੈਪਸ਼ਨ 'ਚ।